ਕਹਿ ਦੂ ਮੱਕੀ ਵਾਲਾ। ਮਿਹਨਤ ਵੀ ਬਹੁਤ ਹੋ ਗਈ, ਚਾਰ ਗੱਟੇ ਦਾ ਡੀਏਪੀ।
ਹਾਂ, ਉੱਡਦਾ ਬੜਾ ਅੱਗੇ ਲੱਗਦੀ ਹੈ ਨਾ।
ਪਰਤਾ।
ਹੂੰ।
ਡਾਊਗਾ ਹੁਣ।
ਹੁਣ ਤਾਂ ਬੂੰਦ ਕਿਹਾ ਬਦਲ ਗਿਆ, ਕਹਿੰਦੇ ਸੀ ਬੂੰਦ।
ਹੁਣ
ਉਹ ਐਡੇ ਨੂੰ ਤਾਂ ਕੀ ਗੱਲ ਹੈ ਇਹ।
ਉੱਥੇ ਆਪੇ ਲੱਗੂ, ਦੇਖੀ ਜਾ ਕੇ। ਉੱਥੇ ਆਪੇ ਬਣ ਜੂਗਾ ਕਿ ਭੇਜਣਾ। ਆ 2 ਮਿੰਟ ਖੜਾ ਲਾਈਨ ਤੇ ਯਾਰ, ਹਵਾ ਲੱਗਦੀ ਹੈ। ਉੱਥੇ ਹੀ ਜਾਊ ਕਹਿੰਦੇ ਜਿੱਥੋਂ ਉਹ ਹੋਇਆ ਡਰੋਨ।
ਹਾਂ।
ਹਾਂ,
ਨਾ, ਉਹ ਉੱਥੇ ਉਧਰੋਂ ਆਇਆ ਸੀ ਖਾਲੀ।
ਐਵੇਂ ਤੁਰਿਆ ਫਿਰਦਾ ਕਮਲਾ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਜੇਠੂਕੇ ਵਿਖੇ ਆ ਡਰੋਨ ਨਾਲ ਸਪਰੇਅ ਕਰਨ ਆਏ ਆ ਤੇ ਪਹਿਲੀ ਵਾਰ ਸਾਡੇ ਪਿੰਡ ਜੇਠੂਕੇ ਆਇਆ ਜੀ। ਹਾਂ, ਆਹ ਦੇਖੋ। ਹਾਂ ਹਾਂ, ਦੇਖੋ,
ਮੇਰੇ ਸਾਲੇ ਦਾ 20,000 ਤੇ
ਆਹ ਦੇਖੋ ਜੀ। ਹਾਂਜੀ, ਸਿੱਧੂ ਸਾਹਿਬ ਨੇ, ਬਲਵਿੰਦਰ ਫੌਜੀ ਆ ਆਏ ਵੇ ਨੇ, ਸੁਖਪਾਲ ਸਿੰਘ ਜੀ ਭੁੱਲਰ ਦੇ ਖੇਤ ਇਹ ਡਰੋਨ ਆਇਆ ਵਾ। ਕਿਉਂ ਵੀ ਚਾਚਾ, ਕੀ ਇਹ ਕੀ ਗੱਲਬਾਤ ਇਹਨਾਂ ਦੀ, ਕੀ ਤੁਹਾਨੂੰ ਦੱਸਦੇ ਵੀ ਕਿੰਨੇ ਰੁਪਏ ਕਿੱਲੇ ਦੇ ਲੈਂਦੇ ਆ, ਕੀ ਗੱਲਬਾਤ ਆ, ਕਿੱਥੋਂ ਆਇਆ ਭਾਈ, ਤੇ ਪਹਿਲੀ ਵਾਰ ਆਇਆ ਸਾਡੇ ਇੱਥੇ।
ਹਾਂ ਭਾਈ,
ਤੇ ਮੇਰੇ ਪਿੰਡ ਦੀ ਸੰਗਤ ਵੀ ਵਧੀਆ ਆਈ ਆ, ਕਰਿਆੜਾ ਤੋਂ ਵੀ ਆਏ ਵੇ ਨੇ ਇੱਥੇ। ਹਾਂਜੀ,
ਆਟੋਮੈਟਿਕ ਆ, ਜਿੱਥੋਂ ਜਿੱਥੋਂ ਇਹ ਮੁੱਕ ਗਿਆ ਉੱਥੋਂ ਹੀ ਆਪੇ ਹੀ ਦੁਬਾਰੇ ਇੱਥੋਂ ਭਰੂਗਾ, ਦੁਬਾਰੇ ਉੱਥੇ ਫੇਰ ਸ਼ੁਰੂ ਕਰੂ।
ਉਸੇ ਥਾਂ ਤੋਂ ਦੁਬਾਰੇ ਸ਼ੁਰੂ ਕਰੂਗਾ। ਠੀਕ ਹੈ ਜੀ। ਕਿਉਂ ਜੀ ਬਲਵਿੰਦਰ ਜੀ ਪ੍ਰਧਾਨ ਜੀ, ਕੀ ਇਹ ਇਸ ਬਾਰੇ ਡਰੋਨ ਬਾਰੇ ਕੋਈ ਵਿਚਾਰ ਤੁਹਾਡੇ?
ਹਾਂਜੀ ਹਾਂਜੀ। ਡਰੋਨ ਵਿਚਾਰੇ ਵਿਚਾਰ ਤਾਂ ਇਹ ਕਹਿੰਦੇ ਵੀ ਸਪਰੇਅ ਵਧੀਆ ਕਰਦਾ, 350 ਰੁਪਿਆ ਲੈਂਦਾ ਕਿੱਲੇ ਦਾ ਇਹ। ਮਤਲਬ ਜਿਵੇਂ ਹੁਣ ਡੋਡੀ ਰੋਡ ਜਾਂ ਮਤਲਬ ਹਲਦੀ ਰੋਗ ਪਿਆ ਵਾ ਝੋਨੇ ਨੂੰ, ਵਿੱਚੋਂ ਝੋਨਾ ਵਧਿਆ ਵੀ ਵੱਧਦਾ, ਜਿਹੜੇ ਵਧੇ ਵੇ ਝੋਨੇ ਕਰਕੇ ਵਿੱਚ ਤੁਰਨਾ ਔਖਾ, ਵਿੱਚ ਪੱਸ ਵੀ ਲੱਗਦੇ ਆ, ਤਿਲਕਣ ਬਣ ਜਾਂਦੀ ਹੈ, ਤੇ ਇਸ ਕਰਕੇ ਵੀ ਫਾਇਦਾ ਤਾਂ ਹੈਗਾ ਇਹਦਾ।
ਹਾਂ ਹਾਂ,
ਤੇ ਦੂਜੇ ਪਾਸੇ ਲੇਬਰ ਨੂੰ ਵੀ ਧੱਕਾ ਪੈਣਾ, ਜਿਹੜੀ ਪਿੰਡਾਂ ਵਾਲੀ ਲੇਬਰ ਹੈਗੀ ਉਹਨੂੰ ਤਾਂ ਧੱਕਾ ਪੈਣਾ ਹੈਗਾ ਇਸ ਗੱਲ ਦੇ ਵਿੱਚ ਅਸੀਂ ਉਹ ਹੈ।
ਹੂੰ ਹੂੰ ਹੂੰ
ਪਰ ਐਂ ਆ ਵੀ ਜੇ ਇਹਦਾ ਹੁਣ ਕਿਸਾਨ ਨੇ ਸੋਚਣਾ, ਕਿਉਂਕਿ ਦਿਨੋਂ ਦਿਨ ਖੇਤੀ ਹੈ ਜਿਹੜੀ ਉਹ ਆਪਦਾ ਮਤਲਬ ਨਵੇਂ ਕਰਵਟਾਂ ਲੈਂਦੀ ਹੈਗੀ, ਕਿਸਾਨੀ ਨਵੇਂ ਤੋਂ ਨਵੇਂ ਦੌਰ 'ਚ ਜਾ ਰਹੀ ਹੈ, ਤੇ ਜਿਵੇਂ ਜਿਵੇਂ ਖੇਤੀ ਬਦਲਦੀ ਜਾਂਦੀ ਹੈ, ਕੰਮ ਢੰਗ ਬਦਲਦੇ ਜਾਂਦੇ ਆ, ਉਵੇਂ ਜਿਕਰੀ
ਨਹੀਂ, ਅਸੀਂ ਤਾਂ ਅੱਗੇ ਵੀ ਆਪ ਕਰਦੇ।
ਹਾਂਜੀ ਹਾਂਜੀ ਹਾਂਜੀ।
ਮਤਲਬ ਤਰੀਕੇ ਤੌਰ ਤਰੀਕੇ ਬਦਲਦੇ ਜਾਂਦੇ।
ਇਹ ਦੇਖੋ, ਤੁਹਾਨੂੰ ਝੋਨੇ ਦੇ ਹਾਲਤ ਦਿਖਾਉਂਦੇ ਹਾਂ ਜਿੱਥੋਂ ਦੀ ਇਹ ਲੰਘਿਆ। ਇੱਥੇ ਜਿਹੜਾ ਝੋਨੇ ਨੂੰ ਵੀ ਪਤਾ ਲਵਾਉਂਦਾ ਵੀ ਹਾਂ ਇੱਥੋਂ ਹੀ ਲੰਘਿਆ। ਹਵਾ ਇਹਦੀ ਬਹੁਤ ਜ਼ਿਆਦਾ ਤੇਜ਼ ਆ, ਕਹਿੰਦੇ ਜੜ੍ਹਾਂ ਤੱਕ ਹਿਲਾ ਦਿੰਦਾ।
ਇਹੀ ਹੈ।
ਆ ਅਸੀਂ ਭਾਈ ਮੁਫਤ ਦੀ ਐਡ ਕਰਦੇ ਆ, ਦੂਜੇ ਤਾਂ ਪੈਸੇ ਲੈ ਕੇ ਐਡ ਕਰਦੇ ਆ। ਸਾਡਾ ਜਿਹੜਾ ਜ਼ਿਮੀਂਦਾਰ ਭਾਈਚਾਰਾ, ਇਹ ਫ੍ਰੀ ਐਡ ਕਰਨ ਵਾਲਾ ਆ। ਜਿੰਨੇ ਸਾਰੇ ਕਿਸਾਨ ਖੜੇ ਆ, ਇਹ ਸਾਰੇ ਫ੍ਰੀ ਐਡ ਕਰਨ ਵਾਲੇ ਆ। ਨਹੀਂ ਆਮ ਦੇਖ ਲਓ, ਕੋਈ ਵੀ ਕੰਪਨੀ ਉਹ ਆਪਦੇ ਐਡ ਤੇ ਕਰੋੜਾਂ ਰੁਪਏ ਲਾਉਂਦੀ ਆ, ਪਰ ਇੱਕ ਕਿਸਾਨ ਆ ਜਿਹੜਾ ਸਾਰਿਆਂ ਦੀ ਫ੍ਰੀ ਐਡ ਕਰਦਾ। ਆਹ ਪਿਆ ਡਰੋਨ ਭਾਈ ਰੱਖਿਆ ਤੇ ਇਹਦੇ ਚ ਕਹਿੰਦੇ 10 ਕੁ ਲੀਟਰ ਪਾਣੀ ਪੈਂਦਾ। ਮਾਰੀ ਜਾਂਦਾ ਚੀਕਾਂ ਹੈ ਜੀ।